Babushahi ਦੇਖ ਰਹੇ ਹੋ ਤੁਸੀਂ। ਚੰਡੀਗੜ੍ਹ ਦੇ Elante Mall ਚੋਂ ਇੱਕ ਬਹੁਤ ਹੀ ਹੈਰਾਨ ਕਰਨ ਵਾਲੀ ਤੇ ਦੁੱਖ ਭਰੀ ਖਬਰ ਸਾਹਮਣੇ ਆਈ। Elante Mall 'ਚ ਜਿਹੜੀ Toy Train ਤੁਸੀਂ ਦੇਖੀ ਹੋਣੀ ਹੈ ਅਕਸਰ, ਜਿਹੜੀ ਕੋਰਟਯਾਰਡ ਏਰੀਆ ਦੇ ਵਿੱਚ ਘੁੰਮਦੀ ਹੈ, ਜਿੱਥੇ ਬੱਚੇ ਜਿਹੜੇ ਆ ਉਹਦੇ ਵਿੱਚ ਬੈਠ ਕੇ ਇੰਜੋਏ ਕਰਦੇ ਆ, ਰਾਈਡ ਲੈਂਦੇ ਆ। ਇਸ Toy Train ਨੇ ਇੱਕ 11 ਸਾਲ ਦੇ ਬੱਚੇ ਦੀ ਜਾਨ ਉਹ ਲੈ ਲਈ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ Toy Train ਹੈ, ਫਿਲਹਾਲ ਪੁਲਿਸ ਦੇ ਕਬਜ਼ੇ 'ਚ ਹੈ। ਇੰਡਸਟਰੀਅਲ ਏਰੀਆ ਫੇਸ 1 ਦਾ ਜਿਹੜਾ ਥਾਣਾ ਹੈਗਾ, ਉੱਥੇ ਇਸ ਨੂੰ ਪੁਲਿਸ ਨੇ ਆਪਣੇ ਕਬਜ਼ੇ 'ਚ ਰੱਖਿਆ ਹੋਇਆ ਤੇ ਇਸ ਦਾ ਜਿਹੜਾ ਆਪਰੇਟਰ ਸੀ ਟ੍ਰੇਨ ਦਾ, ਸੌਰਵ ਸੀ ਜਿਸ ਦਾ ਨਾਮ, ਉਸ ਨੂੰ ਵੀ ਅਰੈਸਟ ਕਰ ਲਿਆ। ਕਿ ਇਹ ਜਿਹੜਾ ਲਾਸਟ ਡੱਬਾ ਹੈ, ਇਸ ਦੇ ਵਿੱਚ 11 ਸਾਲ ਦਾ ਬੱਚਾ ਸੀ, ਸ਼ਾਬਾਜ਼ ਨਾਮ ਸੀ ਉਹਦਾ, ਉਹ ਇਸ ਡੱਬੇ 'ਚ ਬੈਠਿਆ ਹੋਇਆ ਸੀਗਾ ਤੇ ਜਿਸ ਵੇਲੇ ਟ੍ਰੇਨ ਜਿਹੜੀ ਸੀਗੀ ਉਹ ਟਰਨ ਲੈ ਰਹੀ ਸੀ, ਘੁੰਮ ਰਹੀ ਸੀਗੀ, ਤਾਂ ਉਦੋਂ ਬੈਲੈਂਸ ਇਸ ਡੱਬੇ ਦਾ ਵਿਗੜਿਆ, ਕਿਉਂਕਿ ਲਾਸਟ ਤੇ ਸੀਗਾ ਤੇ ਡੱਬਾ ਪਲਟਿਆ, ਜਿਹਦੇ ਕਾਰਨ ਸ਼ਾਬਾਜ਼ ਦੇ ਸਿਰ 'ਚ ਸੱਟ ਵੱਜੀ ਤੇ ਉਸ ਤੋਂ ਬਾਅਦ ਖੂਨ ਨਿਕਲਿਆ, ਜਿਹੜਾ ਖੂਨ ਵੀ ਤੁਸੀਂ ਦੇਖ ਸਕਦੇ ਹੋ ਇਸ ਡੱਬੇ ਦੇ ਵਿੱਚ ਉਸੇ ਤਰ੍ਹਾਂ ਦੇ ਨਾਲ ਉਹਦੇ ਨਿਸ਼ਾਨ ਪਏ ਹੈ। ਤੇ ਉਸ ਤੋਂ ਬਾਅਦ ਉਸ ਨੂੰ ਹਸਪੀਟਲ ਲੈ ਕੇ ਗਏ ਤਾਂ ਉੱਥੇ ਸ਼ਬਾਜ਼ ਨੇ ਦਮ ਤੋੜਤਾ। ਸੋ ਇਹ Toy Train ਤੁਸੀਂ ਦੇਖੀ ਹੋਣੀ ਆ ਰੋਜ਼ Elante Mall Courtyard area ਜਿਹੜਾ, ਉੱਥੇ ਤੁਸੀਂ ਰੋਜ਼ ਇਹਨੂੰ ਦੇਖਦੇ ਹੋਵੋਗੇ। ਉੱਥੇ ਇਹ ਚੱਲਦੀ ਹੈ ਤੇ ਇਹਦੀ ਟਿਕਟ ਵੀ ਜਿਹੜੀ ਹੈ ਲਗਭਗ 400 450 ਦੇ ਕਰੀਬ ਹੁੰਦੀ ਹੈ ਇੱਕ ਜਾਣੇ ਦੀ, ਤੇ ਬੱਚੇ ਜਿਹੜੇ ਨੇ ਬੜੇ ਐਕਸਾਈਟਿਡਲੀ ਇਹਦੇ ਵਿੱਚ ਬਹਿੰਦੇ ਨੇ। ਤੇ ਫਿਲਹਾਲ ਇਸ ਟ੍ਰੇਨ ਨੇ ਫੈਮਿਲੀ ਸੀ ਜਿਹੜੀ ਨਵਾਂ ਸ਼ਹਿਰ ਜ਼ਿਲ੍ਹੇ ਦੀ, ਸਿਆਣਾ ਪਿੰਡ ਸੀ ਉਹਨਾਂ ਦਾ ਬਲਾਚੌਰ ਕੋਲੇ, ਉੱਥੋਂ ਉਹ ਪੂਰਾ ਪਰਿਵਾਰ ਸੀ ਜਿਹੜਾ ਉਹ ਖਾਸ ਤੌਰ ਤੇ ਚੰਡੀਗੜ੍ਹ ਘੁੰਮਣ ਆਏ ਸੀਗੇ ਤੇ ਵੀਕਐਂਡ ਤੇ ਉਹ ਆਏ ਹੋਏ ਸੀ। ਸ਼ਨੀਵਾਰ ਦੀ ਘਟਨਾ, ਸ਼ਨੀਵਾਰ ਰਾਤ ਦੀ ਘਟਨਾ ਤਕਰੀਬਨ 9 9:30 ਵਜੇ ਦੀ। ਪਰ ਉਹਨਾਂ ਨੂੰ ਪਤਾ ਨਹੀਂ ਸੀ ਕਿ ਚੰਡੀਗੜ੍ਹ ਘੁੰਮਣ ਜਾ ਰਹੇ ਨੇ, ਪਰ ਉੱਥੋਂ ਵਾਪਸ ਜਿਹੜੇ ਆ ਉਹ ਐਡਾ ਵੱਡਾ ਇੱਕ ਸਦਮਾ ਲੈ ਕੇ ਆਉਣਗੇ, ਉਹਨਾਂ ਦਾ ਬੱਚਾ ਜਿਹੜਾ ਹੈਗਾ ਉਹ ਹਮੇਸ਼ਾ ਲਈ ਚਲਾ ਜਾਊਗਾ। ਤੁਸੀਂ ਦੇਖ ਸਕਦੇ ਹੋ। ਸੋ ਲਾਪਰਵਾਹੀ ਖਾਸ ਤੌਰ ਤੇ ਦੇਖਣ ਨੂੰ ਮਿਲੀ ਹੈ, ਇਸੇ ਕਰਕੇ 304 ਏ ਦਾ ਪਰਚਾ ਜਿਹੜਾ ਉਹ ਪੁਲਿਸ ਨੇ ਦਰਜ ਕਰਕੇ ਤੇ FIR ਜਿਹੜੀ ਹੈ ਉਹ ਰਜਿਸਟਰ ਕੀਤੀ ਹੈ। ਸੋ ਤੁਹਾਨੂੰ ਦਿਖਾ ਵੀ ਦਿੰਨੇ ਹਾਂ ਅੰਦਰ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਨੈਗਲੀਜੈਂਸ ਦੀ ਗੱਲ ਸਾਫ਼ ਤੌਰ ਤੇ ਦੇਖੀ ਜਾ ਸਕਦੀ ਹੈਗੀ। ਪੂਰੇ ਡੱਬੇ ਦੇ ਵਿੱਚ ਜੇ ਕੋਈ ਇੱਥੇ ਬੱਚਾ ਬੈਠਦਾ ਤਾਂ ਇੱਥੇ ਹੱਥ ਪਾਉਣ ਨੂੰ ਕਿਸੇ ਪਾਸੇ ਕੋਈ ਵੀ ਹੈਂਡਲ ਨਹੀਂ ਲੱਗਿਆ ਹੋਇਆ ਕਿ ਜੇ ਕਿਤੇ ਕੋਈ ਇਹਦਾ ਬੈਲੈਂਸ ਵਿਗੜੇ ਜਾਂ ਤੇਜ਼ ਜ਼ਿਆਦਾ ਹੀ ਹੋਵੇ, ਫੜਨਾ ਹੋਵੇ ਤਾਂ ਇਹਨੂੰ ਕਿਤੋਂ ਵੀ ਫੜਿਆ ਨਹੀਂ ਜਾ ਸਕਦਾ। ਸੋ ਇੱਕ ਇਹ ਵੱਡਾ ਕਾਰਨ ਹੈ। ਦੂਜਾ ਇਹਦੀ ਜਿਹੜੀ ਖਿੜਕੀ ਹੈ, ਸੋ ਇਹ ਖਿੜਕੀ ਹੈ ਜਿਹੜੀ, ਸੋ ਇਹ ਵੀ ਇਹਦੇ 'ਚ ਵੀ ਕੋਈ ਪ੍ਰੋਪਰ ਕੋਈ ਲੌਕ ਵਾਲਾ ਸਿਸਟਮ ਜਿਹੜਾ ਹੈਗਾ ਉਹ ਐਡਾ ਨਹੀਂ ਲੱਗ ਰਿਹਾ ਕਿ ਇਹ ਸਿੱਧਾ ਇਸੇ ਤਰ੍ਹਾਂ ਦੇ ਨਾਲ ਖੁੱਲ੍ਹੀ ਜਾ ਸਕਦੀ ਹੈ, ਬੰਦ ਕੀਤੀ ਜਾ ਸਕਦੀ ਹੈ। ਸੋ ਇਹਦਾ ਵੀ ਕੋਈ ਪ੍ਰੋਪਰ ਉਹ ਸਿਸਟਮ ਨਹੀਂ ਕਿ ਖਿੜਕੀ ਬੰਦ ਹੋ ਗਈ ਤੇ ਇਹ ਵੀ ਖੁੱਲ੍ਹ ਸਕਦੀ ਹੈ, ਤੇ ਇਹਦੇ ਕਰਕੇ ਵੀ ਬੱਚੇ ਜਿਹੜੇ ਹੁੰਦੇ ਨੇ ਉਹਦੇ ਵਿੱਚੋਂ ਬੜਾ ਈਜ਼ੀਲੀ ਬਾਹਰ ਆ ਕੇ ਡਿੱਗ ਸਕਦੇ ਆ। ਸੋ ਇਹ ਨੈਗਲੀਜੈਂਸ ਖਾਸ ਤੌਰ ਤੇ ਦੇਖੀ ਜਾ ਸਕਦੀ ਹੈ। ਸੋ ਇਹ ਇੱਕ ਬਹੁਤ ਵੱਡਾ ਕਾਰਨ ਹੈਗਾ ਕਿ ਸ਼ਹਬਾਜ਼ ਦੀ ਜ਼ਰੂਰ ਜਾਨ ਲਈ ਹੈ ਤੇ ਹੋਰਾਂ ਪੇਰੈਂਟਸ ਲਈ ਵੀ ਇਹ ਸਬਕ ਹੈਗਾ ਕਿ ਜਿਸ ਤਰ੍ਹਾਂ ਦੇ ਇੱਥੇ ਜਿਹੜੇ ਸੇਫਟੀ ਮੇਜਰਸ ਹੈਗੇ, ਉਹ ਐਡੇ ਕੋਈ ਖਾਸ ਲੱਗ ਨਹੀਂ ਰਿਹਾ ਵਿੱਚ ਕੋਈ ਧਿਆਨ 'ਚ ਰੱਖੇ ਹੋਣਗੇ। ਤੇ ਇਸ ਕਰਕੇ ਵੀ ਇੱਕ ਸਵਾਲ ਖੜਾ ਕਰਦਾ ਕਿ ਟਿਕਟਾਂ ਜਿੱਥੇ ਇੰਨੀਆਂ ਮਹਿੰਗੀਆਂ ਉਹ ਲੈਂਦੇ ਨੇ, ਪਰ ਉਸ ਤਰ੍ਹਾਂ ਦੀ ਸੇਫਟੀ ਬੱਚਿਆਂ ਨੂੰ ਦਿੰਦੇ ਆ ਕਿ ਨਹੀਂ ਦਿੰਦੇ। ਫਿਲਹਾਲ ਇਹ ਬਹੁਤ ਦੁਖਦਾਇਕ ਖਬਰ ਹੈ ਤੇ ਪੂਰੇ ਇਸ ਮਾਮਲੇ ਬਾਰੇ ਪੁਲਿਸ ਦਾ ਕੀ ਕਹਿਣਾ, ਉਹ ਵੀ ਆਪਾਂ ਸੁਣਦੇ ਹਾਂ।
उषा जी, क्या मैटर था ये थोड़ा बता दीजिए।
अच्छा, ये हादसा बच्चा उसमें टॉय ट्रेन में घूम रहा था वहाँ पे, तो उसको पलट गई, तो उसके बाद वो जख्मी हो गया, उसको हॉस्पिटल लेके गए, ड्यूरिंग ट्रीटमेंट उसकी डेथ हो गई है। हमने केस रजिस्टर कर दिया, इन्वेस्टिगेशन जारी है।
कौन से सेक्शन में मैम केस है और क्या
304A में हमसे
ये मैम, ये Toy Train इतनी तेज तो होती नहीं है, फिर ये कैसे पलट गया ये?
अरेस्ट हो गई। तो ट्रेन पलट गया, उसकी जांच चल रही है, इन्वेस्टिगेशन जारी है। Thank you.
Usha ma'am, complaint क्या आई थी पुलिस के पास और उसके बाद पुलिस ने किस तरह से एक्शन लेते हुए ये पूरा थोड़ा सा जो क्राइम सीन था, ये क्या हुआ था मैम, थोड़ा सा बता देंगे?
कितने बजे की घटना थी, उसके स्टार्टिंग से बता दीजिए।
ये 9, 9:30 बजे की घटना है। कंप्लेंट आई है कि टॉय ट्रेन पलट गई और एक बच्चा उसके नीचे दब गया है। अभी एफआईआर हो गई है, अपना इन्वेस्टिगेशन जारी है। Thank you.
कितने लोग?
अभी एक को अरेस्ट किया है, बाकी जांच जारी है।
बच्चे का नाम क्या था?
बच्चे का नाम सहबाज है, 11 साल एज है।
ਮਾਲਕ ਅਰੈਸਟ ਕੀਤਾ ਜਾਂ ਆਪਰੇਟਰ?
ऑपरेटर किया अभी अरेस्ट।
जो बच्चे के परिवार वाले हैं, उनकी स्टेटमेंट क्या थी मैम? उनका क्या कहना था, क्या आरोप था उनका?
नहीं, वो घूमने आए थे, वो पलट गई है ट्रेन, तो बच्चा उसमें, वो कह रहे थे टिकट दे के हमने बच्चे को बिठाया था और ड्राइवर की लापरवाही से
उषा मैम, इसको लेकर आगे ऐसी इन फ्यूचर इस तरह की चीज़ें ना हो, कोई कोऑर्डिनेशन मीटिंग्स मैनेजमेंट के साथ की जा रही है किसी के साथ इन चीज़ों को लेके?
हम मीटिंग करेंगे, कोऑर्डिनेट करेंगे उनके साथ, ताकि फ्यूचर में ऐसा कोई इंसिडेंट ना हो।
पुलिस बच्चे को लेकर गई थी सेक्टर 32, क्योंकि वहाँ पर मॉल में पहुंची थी कि यहाँ पर कंप्लेंट दी गई थी 100 नंबर से, किस तरीके से था, थोड़ा बताएंगे?
मौके से कॉल आई थी, मौके पे पहुंचे।
सेम डे हो गई थी या नेक्स्ट डे हुई मैम? टॉय ट्रेन में कोई टेक्निकल फॉल्ट भी था या?
इन्वेस्टिगेशन जारी है। Thank you.